ਦੋਸਤੋ, ਮਾਲਵਿੰਦਰ ਸਿੰਘ ਮਾਲੀ ਦੀ ਰਿਹਾਈ ਦੇ ਵਿਰੋਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਧਰਨੇ ਦਿੱਤੇ ਆ। ਡੀਸੀ ਦਫ਼ਤਰ ਪਟਿਆਲਾ ਦੇ ਆਲੇ ਦੁਆਲੇ ਜਾਂ ਪਿਛਲੀ ਦੁਖਨਿਵਾਰਨ ਸਾਹਿਬ ਗਰਾਊਂਡ ਦੇ ਵਿੱਚ ਵੀ ਕਿਸਾਨ ਯੂਨੀਅਨ ਉਗਰਾਹਾਂ, ਜਮਹੂਰੀ ਅਧਿਕਾਰ ਸਭਾ ਜਾਂ ਬਾਕੀ ਜਥੇਬੰਦੀਆਂ ਤੋਂ ਵੱਲੋਂ ਇਸ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਗਏ।
ਸਾਰੇ ਦੋਸਤਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਕੱਲ ਅਲਫਾਬੈਟੀਕਲੀ ਮੁਲਾਕਾਤ ਦਾ ਟਾਈਮ ਹੁੰਦਾ ਹੈ। ਵੀਰਵਾਰ ਕੱਲ ਐਮ ਮਾਲਵਿੰਦਰ ਸਿੰਘ ਦੀ ਮੁਲਾਕਾਤ ਦਾ ਟਾਈਮ ਸੀ। ਉਹਨਾਂ ਦੇ ਭਰਾ ਰਾਹੀਂ ਸਾਡੇ ਕੋਲ ਸੁਨੇਹਾ ਆਇਆ ਹੈ। ਉਹ ਕਹਿੰਦੇ ਕਿ ਮੈਂ ਜਿਵੇਂ ਪੰਜਾਬ ਸਰਕਾਰ ਨੇ ਅੰਨ੍ਹੇਵਾਹ ਕੇਸ ਬਣਾਇਆ ਹੈ, ਮੈਂ ਕੋਈ ਜ਼ਮਾਨਤ ਨਹੀਂ ਕਰਾਉਣੀ, ਮੈਂ ਜ਼ਮਾਨਤ ਇਹ ਰੱਦ ਕਰਨ, ਮੈਂ ਤਾਂ ਹੀ ਬਾਹਰ ਆਉਂਗਾ, ਨਹੀਂ ਮੈਨੂੰ ਸਾਲ ਅੰਦਰ ਰੱਖਣ, 6 ਮਹੀਨੇ ਅੰਦਰ ਰੱਖਣ, 2 ਸਾਲ ਅੰਦਰ ਰੱਖਣ, ਮੈਂ ਜ਼ਮਾਨਤ ਦੀ ਐਪਲੀਕੇਸ਼ਨ ਨਹੀਂ ਪਾਉਂਗਾ। ਦੂਜਾ, ਉਹਨਾਂ ਨੇ ਇਹ ਸੁਨੇਹਾ ਭੇਜਿਆ ਕਿ ਮੈਂ ਧੰਨਵਾਦ ਕਰਦਾ ਜਿਹੜੀਆਂ ਜਥੇਬੰਦੀਆਂ ਮੇਰੇ ਹੱਕ ਦੇ ਵਿੱਚ ਖੜੀਆਂ ਹੋਈਆਂ ਨੇ। ਕੁਛ ਜਥੇਬੰਦੀਆਂ ਜਿਵੇਂ ਜੋਸ਼ੀ ਜੀ ਦੱਸ ਕੇ ਗਏ ਨੇ ਕਿ ਕੁਛ ਜਥੇਬੰਦੀਆਂ ਦਾ ਉਹਨਾਂ ਦੇ ਨਾਲ ਵਿਚਾਰਧਾਰਕ ਵਖਰੇਵਾਂ ਵੀ ਹੈ, ਪਰ ਸਾਰੇ ਇਸ ਗੱਲ ਤੇ ਇੱਕ ਮਤ ਨੇ ਕਿ ਇਸ ਕਿਸਮ ਦੀ ਜ਼ਬਾਨਬੰਦੀ ਹੈ ਜਿਹੜੀ ਇਹ ਪੰਜਾਬ ਦੇ ਵਿੱਚ ਹੋਣ ਨਹੀਂ ਦੇਣੀ। ਅਸੀਂ ਇਹਦੇ ਡਟ ਕੇ ਖਿਲਾਫ ਪਹਿਲਾਂ ਵੀ ਸੀਗੇ ਤੇ ਹੁਣ ਵੀ ਆ, ਤੇ ਇਹ ਜਿਹੜੀ ਆਪਣਾ ਉਹਦੀ ਰਿਹਾਈ ਹੈ ਬਿਨਾਂ ਸ਼ੱਕ ਹੋਣੀ ਚਾਹੀਦੀ ਹੈ ਤੇ ਕੇਸ ਰੱਦ ਹੋਣਾ ਚਾਹੀਦਾ ਹੈ। ਹੁਣ ਮੈਂ ਬੇਨਤੀ ਕਰੂੰਗਾ ਕਿ ਸਮੇਂ ਦਾ ਖਿਆਲ ਰੱਖਿਆ ਜਾਵੇ। ਆਪਾਂ 11 ਵਜੇ ਐਡਮਿਨਿਸਟ੍ਰੇਸ਼ਨ ਨੂੰ ਮਿਲਣਾ ਹੈ। 3 ਕੁ ਮਿੰਟਾਂ ਲਈ ਸਾਥੀ ਰਮਿੰਦਰ, ਐਸਕੇਐਮ ਸੰਯੁਕਤ ਕਿਸਾਨ ਮੋਰਚਾ ਦੇ ਆਗੂ, ਉਹ ਤੁਹਾਡੇ ਨਾਲ ਆਪਣੀ ਗੱਲ ਕਰਨਗੇ। ਇਹਨਾਂ ਨੇ ਵੀ ਉਹਦੀ ਰਿਹਾਈ ਲਈ ਮਤਾ ਨੈਸ਼ਨਲ ਕਮੇਟੀ ਦੇ ਵਿੱਚ ਪਾਇਆ।
ਰਮਿੰਦਰ ਸਿੰਘ ਕਿਸਾਨ ਆਗੂ ਵੱਲੋਂ ਸੰਬੋਧਨ।
ਭੈਣੋ ਤੇ ਭਰਾਵੋ, ਸਾਡੇ ਵੱਡੇ ਵੀਰ ਮਾਲੀ ਸਾਹਿਬ ਦੇ ਗ੍ਰਿਫਤਾਰੀ ਦੇ ਵਿਰੋਧ 'ਚ ਅੱਜ ਅਸੀਂ ਜਮਹੂਰੀ ਅਧਿਕਾਰ ਸਭਾ ਵੱਲੋਂ ਡਿਪਟੀ ਕਮਿਸ਼ਨਰ ਨੂੰ ਮਿਲਣ ਦਾ ਫੈਸਲਾ ਕੀਤਾ ਸੀ। ਤੁਹਾਡਾ ਧੰਨਵਾਦ ਹੈ ਕਿ ਡੈਮੋਕ੍ਰੈਟਿਕ ਮਨਰੇਗਾ ਫਰੰਟ ਪੰਜਾਬ, ਜਿਹੜਾ ਆਪਣੀਆਂ ਮੰਗਾਂ ਲਈ ਧਰਨਾ ਲਾ ਰਿਹਾ ਸੀ, ਉਹਨਾਂ ਨੇ ਇਸ ਵੱਡੇ ਖੁੱਲ੍ਹੇ ਦਿਲ ਨਾਲ ਜਮਹੂਰੀਅਤ ਦੇ ਇਸ ਤਕਾਜ਼ੇ ਤਹਿਤ ਸਾਨੂੰ ਸਹਿਯੋਗ ਕੀਤਾ, ਸਾਊਂਡ ਵੀ ਆਪਣੀ ਤੇ ਸਾਰਾ ਪ੍ਰਬੰਧ ਇੱਕ ਕਿਸਮ ਨਾਲ ਕੁਝ ਸਮੇਂ ਲਈ ਸਾਡੇ ਹਵਾਲੇ ਕਰ ਦਿੱਤਾ।
ਸਰਕਾਰ ਦੀਆਂ ਦੋ ਗੱਲਾਂ, ਕਿਉਂਕਿ ਪਹਿਲਾਂ ਖਬਰ ਇਹ ਆਈ ਸੀ ਕਿ IT Act, Information Technology Act ਤਹਿਤ ਪਰਚਾ ਕੀਤਾ ਗਿਆ। ਅਗਲੇ ਦਿਨ ਜਦੋਂ FIR ਹੱਥ ਆਈ ਹੈ, ਉਦੋਂ ਧਾਰਮਿਕ ਭਾਵਨਾਵਾਂ ਭੜਕਾਉਣ ਵਾਲੀ ਗੱਲ ਸਾਹਮਣੇ ਆ ਗਈ। ਹਾਈ ਕੋਰਟ ਦੇ ਸੀਨੀਅਰ ਵਕੀਲ ਨੇ ਰਾਜਵਿੰਦਰ ਸਿੰਘ ਬੈਂਸ, ਉਹਨਾਂ ਨੇ ਵੀ ਇਸ ਤੇ ਟਿੱਪਣੀ ਕੀਤੀ ਹੈ ਔਰ ਮੈਂ ਵੀ FIR ਦੇਖੀ ਹੈ। ਧਾਰਮਿਕ ਭਾਵਨਾਵਾਂ ਭੜਕਾਉਣ ਲਈ ਜਿਹੜਾ ਜੁਰਮ ਹੈ, ਉਹ ਕਿਸੇ ਖਾਸ ਫਿਕਰੇ ਤੇ ਖਾਸ ਬਿਆਨ ਤੇ ਦਰਜ ਹੁੰਦਾ। ਇਹਦੇ ਚ FIR ਚ ਨਾ ਤਾਂ ਕੋਈ ਫਿਕਰਾ ਹੋਵੇ ਜਾਂ ਨਾ ਹੀ ਕੋਈ ਬਿਆਨ ਹੈ। ਜਿਹੜੇ ਬੰਦੇ ਦੀਆਂ ਧਾਰਮਿਕ ਭਾਵਨਾਵਾਂ ਭੜਕੀਆਂ ਨੇ, ਉਹਦਾ ਨੇੜਲਾ ਸਿੱਧਾ ਸਿੱਧਾ ਸੰਬੰਧ ਆਮ ਆਦਮੀ ਪਾਰਟੀ ਨਾਲ ਹੈ। ਔਰ ਆਮ ਆਦਮੀ ਪਾਰਟੀ ਦੇ ਇਲਾਵਾ ਉਹ ਅੱਜ ਕੱਲ੍ਹ ਇੱਕ ਟ੍ਰੈਂਡ ਵੀ ਹੈ, ਬਹੁਤ ਸਾਰਾ ਗੋਦੀ ਮੀਡੀਆ ਘੁੰਮਦਾ, ਉਸ ਤਰ੍ਹਾਂ ਦਾ ਗੋਦੀ ਮੀਡੀਆ ਪੱਤਰਕਾਰ ਵੀ ਹੈ। ਇਸ ਕਰਕੇ ਜਦੋਂ ਇਸ ਤਰ੍ਹਾਂ ਦੀ ਚੀਜ਼ ਹੋਵੇ ਤਾਂ ਸਮਝ ਆਉਂਦਾ ਹੈ ਕਿ ਸਰਕਾਰ ਕਾਹਲੀ ਕਿੰਨੀ ਸੀ ਕਿ ਮਾਲੀ ਸਾਹਿਬ ਨੂੰ ਅੰਦਰ ਦੇ ਦਈਏ। ਪੰਜਾਬ ਦੀ ਪੁਲਿਸ ਮੁੱਖ ਮੰਤਰੀ ਭਗਵੰਤ ਮਾਨ ਦੇ ਅੰਡਰ ਹੈ, ਕਿਉਂਕਿ ਗ੍ਰਹਿ ਮੰਤਰੀ ਵੀ ਪੰਜਾਬ ਦਾ ਉਹੀ ਹੈ ਔਰ ਗ੍ਰਹਿ ਮੰਤਰੀ ਦੇ ਅਧੀਨ ਹੀ ਪੁਲਿਸ ਕੰਮ ਕਰਦੀ ਆ। ਕਾਹਲ ਕਿੰਨੀ ਸੀ ਕਿ ਪੁਲਿਸ ਅਧਿਕਾਰੀ ਪਹਿਲਾਂ ਕੁਝ ਹੋਰ ਕਹਿੰਦੇ ਨੇ, ਜਦੋਂ ਬਾਹਰ ਸਾਹਮਣੇ ਮਾਮਲਾ ਆਉਂਦਾ, ਉਦੋਂ ਗੱਲ ਕੁਝ ਹੋਰ ਹੋ ਜਾਂਦੀ ਹੈ। ਤਾਂ ਸਪਸ਼ਟ ਹੈ ਕਿ ਜ਼ਬਾਨਬੰਦੀ ਕਰਨੀ ਚਾਹੁੰਦੇ ਨੇ। 2014 ਤੋਂ ਬਾਅਦ ਜਦੋਂ ਦਾ ਮੋਦੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਇਸ ਦੇਸ਼ ਨੂੰ ਇੱਕ ਖਾਸ ਰੰਗ 'ਚ ਰੰਗੇ ਜਾਣ ਦੀ ਰਵਾਇਤ ਚੱਲ ਰਹੀ ਹੈ। ਤੁਸੀਂ ਜਿਹੜੇ ਅਖਬਾਰ ਦੇਖਦੇ ਹੋ, ਕੱਲ੍ਹ ਦੇਖਿਆ ਹੋਣਾ, ਇੱਕ ਰਾਸ਼ਟਰ ਇੱਕ ਚੋਣ ਦਾ ਏਜੰਡਾ ਵੀ ਲੈ ਆਏ ਹੋ। ਤੋ ਸਾਰਾ ਕੁਝ ਹੀ ਇੱਕ ਕਰਨ ਵਾਲੇ ਪਾਸੇ ਨੂੰ ਹੈ। ਇਹ ਤਾਨਾਸ਼ਾਹ ਰੁਚੀਆਂ ਨੇ, ਤਾਨਾਸ਼ਾਹੀ ਲਾਗੂ ਕਰਨ ਦੇ ਕਦਮ ਨੇ।
ਔਰ ਇਸ ਤਾਨਾਸ਼ਾਹੀ 'ਚ ਜ਼ਬਾਨਬੰਦੀ ਕਰਨੀ ਕਿਸੇ ਦੀ, ਸਰਕਾਰ ਦੇ ਖਿਲਾਫ ਕੋਈ ਵੀ ਟਿੱਕਾ ਟਿੱਪਣੀ ਕਰਨੀ, ਉਸ ਦੀ ਵੀ ਜ਼ਬਾਨਬੰਦੀ ਕਰ ਦੇਣੀ, ਇਹ ਖੇਡਾਂ ਹੋ ਰਹੀਆਂ ਨੇ। ਮੋਦੀ 2014 ਤੋਂ ਲੱਗਿਆ ਹੋਇਆ। ਇਸ ਦੇਸ਼ ਦੇ ਜਿੰਨੇ ਰੋਸ਼ਨ ਦਿਮਾਗ ਬੁੱਧੀਜੀਵੀ ਨੇ, ਜਿਹੜੇ ਸਾਡੇ ਲੋਕਾਂ ਨੂੰ ਚਾਨਣ ਵੰਡਦੇ ਨੇ, ਉਹਨਾਂ ਦੀ ਲਗਾਤਾਰ ਬੰਦੀ ਹੈ ਜਿਹੜੀ ਉਹ ਜੇਲ੍ਹਾਂ 'ਚ ਬੰਦ ਨੇ ਵੱਖ-ਵੱਖ ਕੇਸਾਂ ਦੇ ਨਾਂ ਹੇਠ। ਕੁਝ ਬੁੱਧੀਜੀਵੀ ਅਰੁੰਧਤੀ ਰਾਏ, ਪ੍ਰੋਫੈਸਰ ਸ਼ੌਕਤ ਹੁਸੈਨ, ਇਹਨਾਂ ਤੇ ਇਹਨਾਂ ਦੀ ਜ਼ਬਾਨ ਨੂੰ ਠੱਲਣ ਲਈ, ਇਹਨਾਂ ਨੂੰ ਜੇਲ੍ਹਾਂ 'ਚ ਦੇਣ ਲਈ UAPA ਦਾ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਪਾਸੇ ਨੂੰ ਅਮਲ ਤੋਰ ਰਿਹਾ, ਜ਼ਮਾਨਤ ਦਾ ਅਧਿਕਾਰ ਨਹੀਂ ਦਿੱਤਾ ਜਾ ਰਿਹਾ। ਉਮਰ ਖਾਲਿਦ ਵਰਗੇ ਅੰਦਰ ਨੇ। ਅਫਸੋਸ ਹੈ ਕਿ ਪੰਜਾਬ ਦੀ ਸਰਕਾਰ ਵੀ ਉਸੇ ਰਾਹ ਤੇ ਚੱਲ ਪਈ। ਇਸੇ ਕਰਕੇ ਕਹਿੰਦੇ ਆ ਕਿ ਮੋਦੀ ਕਾਰਪੋਰੇਟ ਦੇ ਏਜੰਡੇ ਤੇ ਹੈ, ਭਗਵੰਤ ਮਾਨ ਮੋਦੀ ਦੀ ਚਾਕਰੀ ਤੇ ਹੈ, ਔਰ ਇਹਨਾਂ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਤਿਆਰੀ ਹੈ। ਮਾਲੀ ਸਾਹਿਬ ਨੂੰ ਅੰਦਰ ਦੇਣਾ ਉਸ ਦੀ ਸ਼ੁਰੂਆਤ ਹੈ। ਭਗਵੰਤ ਮਾਨ ਸਾਹਿਬ, ਤੁਹਾਨੂੰ ਇੱਕ ਕਹਿਣਾ ਚਾਹੁੰਦੇ ਆ, ਪੰਜਾਬੀਆਂ ਨੇ ਇਹ ਗੱਲ ਮੰਨੀ ਨਹੀਂ ਕਦੇ ਕਿਸੇ ਦੀ। ਸਾਡੇ ਵਖਰੇਵੇਂ ਹੋ ਸਕਦੇ ਨੇ ਮਾਲੀ ਸਾਹਿਬ ਨਾਲ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਨੂੰ ਵਿਚਾਰਾਂ ਦੀ ਆਜ਼ਾਦੀ ਤੋਂ ਅੰਦਰ ਬੰਦ ਕਰੋਗੇ, ਵਿਚਾਰ ਨਹੀਂ ਪ੍ਰਗਟਾਉਣ ਦਿਓਗੇ। ਉਹ ਇੱਕ ਪੱਤਰਕਾਰੀ ਖੇਤਰ 'ਚ ਅੱਜ ਇੱਕ ਭੂਮਿਕਾ ਨਿਭਾ ਰਹੇ ਨੇ ਔਰ ਸਾਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਕਿਸਾਨ ਮੋਰਚੇ ਦੌਰਾਨ ਉਹਨਾਂ ਨੇ ਬੜਾ ਮਹੱਤਵਪੂਰਨ ਰੋਲ ਅਦਾ ਕੀਤਾ ਹੈ ਵਿਚਾਰਾਂ ਦੇ ਪੱਧਰ ਤੇ। ਸਾਡੇ ਨਾਲ ਜਿਹਨੂੰ ਕਹਿੰਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਔਰ ਸੰਯੁਕਤ ਕਿਸਾਨ ਮੋਰਚਾ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦਾ। ਇਸੇ ਕਰਕੇ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਬੀਤੇ ਦਿਨ ਜਿਹੜੀ ਚੰਡੀਗੜ੍ਹ ਮੀਟਿੰਗ ਹੋਈ ਹੈ, ਉਸ 'ਚ ਅਸੀਂ ਇਹ ਮਤਾ ਵੀ ਪਾਇਆ, ਰਿਹਾਈ ਦੀ ਮੰਗ ਕੀਤੀ ਹੈ। ਸਮੱਤ ਬਖਸ਼ੇ ਪ੍ਰਮਾਤਮਾ ਭਗਵੰਤ ਮਾਨ ਨੂੰ ਕਿ ਸਹੀ ਰਾਹ ਵੱਲ ਆਵੇ, ਨਹੀਂ ਆਊਗਾ ਤਾਂ ਇਹਦਾ ਉਹਨੂੰ ਹੋਰ ਸਖਤ ਵਿਰੋਧ ਹੈ ਜਿਹੜਾ ਉਹ ਸਹਿਣਾ ਪਊਗਾ। ਵੀ ਮੈਂ ਹੱਥ ਲਾਤਾ, ਉਹਦਾ ਮੈਂ ਨਿਬੇੜਨ ਦੇ ਕੰਢੇ ਹੀ ਸੀ। ਬਹੁਤ ਬਹੁਤ ਧੰਨਵਾਦ। ਜੋ ਵੀ ਅਗਲਾ ਹੁਕਮ ਹੋਊਗਾ, ਉਹਨੂੰ ਲਾਗੂ ਕਰਾਂਗੇ।
ਸਾਡੇ ਕੋਲ ਲਗਭਗ 29 ਜਥੇਬੰਦੀਆਂ ਦੇ ਸਾਈਨ ਨੇ ਜਿਹੜੇ ਇਸ ਮੰਗ ਦੀ ਹਮਾਇਤ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਏ ਨੇ। ਅਸੀਂ ਸਾਰਿਆਂ ਨੂੰ ਟਾਈਮ ਨਹੀਂ ਦੇ ਸਕਦੇ, ਅਸੀਂ ਪੰਜ ਸੱਤ ਬੰਦੇ ਬੁਲਾਰਿਆਂ ਨੂੰ ਹੀ ਟਾਈਮ ਦੇ ਸਕਾਂਗੇ। ਸਭ ਤੋਂ ਪਹਿਲਾਂ ਮੈਂ ਅਨਾਉਂਸ ਕੀਤਾ ਸੀ, ਹੁਣ ਦੁਬਾਰਾ ਅਨਾਉਂਸ ਕਰ ਰਿਹਾ ਕਿ ਸਾਡਾ ਟਾਈਮ ਹੋ ਗਿਆ 11 ਵਜੇ ਦਾ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਕੋਈ ਵੀ ਸੁਨੇਹਾ ਨਹੀਂ ਅੱਜ ਤੱਕ ਆਇਆ ਹੈਗਾ। ਅਸੀਂ ਜਿਹੜੇ ਜਨਤਕ ਸਾਰੇ ਆਗੂ ਨੇ ਉਹ ਠੀਕ ਹੈ। ਚਲੋ, ਉਹਨਾਂ ਦਾ ਮੈਸੇਜ ਆ ਗਿਆ ਕਿ ਮੰਗ ਪੱਤਰ ਦੇਣ ਵਾਸਤੇ ਆ ਜਾਓ। ਮੈਂ ਇੱਕ ਮਿੰਟ ਉਹਨਾਂ ਸਾਰੇ ਸਾਥੀਆਂ ਦੀ ਹਾਜ਼ਰੀ ਲਵਾ ਦੇਵਾਂ ਜਿਹੜੇ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ। ਉਹਨਾਂ ਵਿੱਚੋਂ ਬਲਰਾਜ ਜੋਸ਼ੀ ਬੋਲ ਕੇ ਗਏ ਨੇ, ਅਮਨਦੀਪ ਕੌਰ ਇਸਤਰੀ ਜਾਗਰਤੀ ਮੰਚ, ਰਾਜੀਵ ਲੋਹਟਪਤੀ ਡੈਮੋਕ੍ਰੇਟ ਲਾਇਰਜ਼ ਐਸੋਸੀਏਸ਼ਨ, ਹਰਪਾਲ ਸਿੰਘ BKU Ugrahan ਤੇ ਮਨਦੀਪ ਸਿੰਘ, ਸੁਖਵਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਇਹ ਉਗਰਾਹਾਂ ਵਾਲੇ ਸਾਈਨ ਜ਼ਿਆਦੇ ਹੋ ਗਏ। ਸ਼ਮਸ਼ੇਰ ਹਰਮਿੰਦਰ ਸਿੰਘ ਇਕਾਈ ਮੱਲੇਵਾਲ ZPSC, Manjeet Singh ਜ਼ਮੀਰ ਕਲੱਬ ਬਿਜ਼ਨਸ ਕਮੇਟੀ, ਹਰਸ਼ਪ੍ਰੀਤ ਕੌਰ ਖਜ਼ਾਨਚੀ ਪਟਿਆਲਾ ਤੇ ਨਵਜੋਤ PSU Lalkar, Jarnail Singh ਕ੍ਰਾਂਤੀਕਾਰੀ ਯੂਨੀਅਨ ਤੇ ਰਾਜੀਵ ਪ੍ਰਧਾਨ ਦੇਵੀਗੜ੍ਹ ਬਲਾਕ, ਸੁਰਿੰਦਰ ਸਿੰਘ ਪ੍ਰਧਾਨ ਸਨਾਵਲੀ, ਗੁਰਮੀਤ ਸਿੰਘ ਜੂਹੀ ਸੂਬਾ ਆਗੂ ITP, ਰਾਜਕੁਮਾਰ ਦਸੂਹਾ।
ਸੋ ਦੋਸਤੋ, ਇਹ ਜਿਹੜਾ ਨਾਭਾ ਪਟਿਆਲਾ ਮੇਨ ਰੋਡ ਤੇ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਲਾਇਆ ਗਿਆ, ਜਿਸ ਦੌਰਾਨ ਇੱਕ ਸਾਈਡ ਬਿਲਕੁਲ ਬੰਦ ਹੈ। ਟ੍ਰੈਫਿਕ ਦੀ ਵੀ ਲੋਕਾਂ ਨੂੰ ਕਾਫੀ ਸਮੱਸਿਆ ਆ ਰਹੀ ਹੈ। ਸੋ ਨਿੱਤ ਦਿਨ ਇਸ ਤਰ੍ਹਾਂ ਦੇ ਐਕਸ਼ਨਾਂ ਦਾ ਰਿਐਕਸ਼ਨ ਜਿਹੜਾ ਹੈਗਾ ਉਹ ਪਬਲਿਕ ਨੂੰ ਹੀ ਗਾਹੇ ਬਗਾਹੇ ਭੁਗਤਣਾ ਪੈਂਦਾ।
ਭਾਰਤੀ
ਦੋਸਤੋ, ਇਸ ਦੌਰਾਨ ਕਾਫੀ ਵੱਡਾ ਇਕੱਠ ਸੀਗਾ ਤੇ ਹਾਲਾਂਕਿ ਕਿਸਾਨ ਯੂਨੀਅਨ ਉਗਰਾਹਾਂ ਦੀ ਤਰਫੋਂ ਅਲੱਗ ਧਰਨਾ ਲਗਾਇਆ ਹੋਇਆ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਡੀਸੀ ਦਫ਼ਤਰ ਦੇ ਸਾਹਮਣੇ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਰਿਹਾਈ ਨੂੰ ਲੈ ਕੇ ਇਹ ਜਿਹੜਾ ਧਰਨਾ ਦਿੱਤਾ ਗਿਆ, ਜਿਸ ਤਰ੍ਹਾਂ ਇੱਕ ਪਾਸੇ ਦਾ ਜਿਹੜਾ ਟ੍ਰੈਫਿਕ ਹੈ ਉਹ ਰੋਕਿਆ ਗਿਆ ਤੇ ਲੋਕਾਂ ਨੂੰ ਵੀ ਇਸ ਦੇ ਵਿੱਚ ਦਿੱਕਤਾਂ ਆਈਆਂ। ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇ ਨਾਲ ਸਮੱਸਿਆ ਆਮ ਲੋਕਾਂ ਨੂੰ ਹੀ ਆਉਂਦੀ ਹੈ, ਪਰ ਸਰਕਾਰਾਂ ਸੋਚਦੀਆਂ ਨਹੀਂ ਤੇ ਸਰਕਾਰਾਂ ਆਪਣੀਆਂ ਮਨਮਾਨੀਆਂ ਤੇ ਉਤਰਦੀਆਂ ਨੇ, ਜਿਸ ਕਾਰਨ ਲੋਕ ਵੀ ਮਜਬੂਰਨ ਧਰਨੇ ਮੁਜ਼ਾਹਰਿਆਂ ਲਈ ਮਜਬੂਰ ਹੁੰਦੇ ਨੇ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਮੈਂ Parminder Singh Tiwana.
ਧੰਨਵਾਦ, ਮਿਹਰਬਾਨੀ।